ਇੱਥੇ ਚਾਰ ਪਾਤਸ਼ਾਹੀਆਂ ਜੋ ਕਿ ਆਈਆਂ ਸਨ, ਪਹਿਲੀ, ਛੇਵੀਂ, ਨੌਵੀਂ ਤੇ ਦਸਵੀਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਅੱਛਾ ਜੀ।
ਨੇ। ਪਹਿਲੀ ਗੁਰੂ ਨਾਨਕ ਦੇਵ ਜੀ, ਫਿਰ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਤੇਗ ਬਹਾਦਰ ਜੀ ਗੁਰੂ ਗੋਬਿੰਦ ਸਿੰਘ ਅਤੇ ਪਰਿਕਰਮਾ।
ਤੇ ਗੁਰੂ ਗੋਬਿੰਦ ਸਿੰਘ ਜੀ। ਵੀ ਇਹ ਗੁਰਦੁਆਰਾ ਤ੍ਰਿਵੇਣੀ ਸਾਹਿਬ ਦੀ ਵੀਡੀਓ ਆ, ਉਸ ਨੂੰ ਜ਼ਰੂਰ ਦੇਖਣਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਜਿੱਥੇ ਵੀ ਆਉਂਦੇ ਨੇ, ਉੱਥੇ ਦੋ ਨਿਸ਼ਾਨ ਸਾਹਿਬ। ਪਹਿਲੇ ਪਾਤਸ਼ਾਹੀ।
ਹਾਂਜੀ।
ਧੰਨ ਧੰਨ ਸ੍ਰੀ ਗੁਰੂ
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਫਿਰ ਉਸ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ।
ਬੂਟਾ ਸੀਗਾ ਜਿਹੜਾ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹ ਫਿਰ ਜਿਹੜਾ ਇਮਲੀ ਦਾ ਬੂਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਤੁਹਾਡਾ ਜੀ ਆਇਆਂ ਨੂੰ ਮੇਰੇ ਇਸ YouTube channel ਤੇ ਆਉਣ ਤੇ। ਤੇ ਮੈਂ ਇਸ ਵੇਲੇ ਹਰਿਆਣਾ ਦੇ ਪਿੰਡ ਕਰਾਹ ਦੇ ਵਿੱਚ ਖੜਾ ਤੇ ਜਿਹੜੀ ਮੇਰੇ ਪਿੱਛੇ ਤੁਸੀਂ ਸੜਕ ਦੇਖ ਰਹੇ ਹੋ, ਇਹ ਚੀਕਾ ਪਿਹੋਵਾ ਰੋਡ ਤੋਂ ਅੰਦਰ ਨੂੰ ਮੁੜਦੀ ਹੈ ਜੀ ਕਰਾਹ ਪਿੰਡ ਨੂੰ। ਤਕਰੀਬਨ ਦੋ ਇੱਕ ਕਿਲੋਮੀਟਰ ਤੇ ਮੇਨ ਸੜਕ ਤੋਂ ਇੱਧਰ ਹੈਗਾ। ਤੇ ਮੈਂ ਇਸ ਵੇਲੇ ਮੈਨੂੰ ਪਤਾ ਲੱਗਾ ਸੀ ਗੁਰਦੁਆਰਾ ਤ੍ਰਿਵੇਣੀ ਸਾਹਿਬ ਦਾ, ਮੈਂ ਉੱਥੇ ਬੋਰਡ ਪੜਿਆ ਤਾਂ ਮੈਂ ਉਸੇ ਵੇਲੇ ਇੱਧਰ ਨੂੰ ਮੋੜ ਲਿਆ, ਕਿਉਂਕਿ ਮੈਂ ਚੀਕੇ ਵੱਲ ਜਾ ਰਿਹਾ ਸੀਗਾ ਤੇ ਚੀਕਾ ਗੁਰਦੁਆਰਾ ਸਾਹਿਬ ਜਾਣਾ ਸੀ, ਇਸ ਕਰਕੇ ਮੈਂ ਇੱਧਰ ਨੂੰ ਮੋੜ ਲਿਆ ਸੀਗਾ। ਮੈਂ ਇਸ ਵੇਲੇ ਕਰਾਹ ਪਿੰਡ ਦੇ ਵਿੱਚ ਖੜਾ ਜੀ ਤੇ ਕਰਾਹ ਸਾਹਿਬ, ਤੇ ਇੱਥੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਤ੍ਰਿਵੇਣੀ ਸਾਹਿਬ।
ਕਰਾ ਸਾਹਿਬ।
ਇੱਥੇ ਚਾਰ ਪਾਤਸ਼ਾਹੀਆਂ ਜੋ ਕਿ ਆਈਆਂ ਸਨ, ਪਹਿਲੀ, ਛੇਵੀਂ, ਨੌਵੀਂ ਤੇ ਦਸਵੀਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਥੇ ਆਏ ਸਨ। ਤੇ ਸਾਹਮਣੇ ਜਿਹੜਾ ਰਾਹ ਆ ਰਿਹਾ, ਇਹ ਪਿਹੋਵਾ ਚੀਕਾ ਰੋਡ ਤੋਂ ਅੰਦਰ ਨੂੰ ਮੁੜਦਾ ਜੀ। ਜਦੋਂ ਆਪਾਂ ਗੂਲਾ ਚੀਕੇ ਤੋਂ ਭੇਵੇ ਨੂੰ ਜਾਈਏ ਤਾਂ ਅੰਦਰ ਇਹ ਇੰਟੀਰੀਅਰ ਆ ਇੱਕ ਕਿਲੋਮੀਟਰ। ਕਰਾਹ ਸਾਹਿਬ ਇਹ ਪਿੰਡ ਆ ਤੇ ਇੱਥੇ ਮੇਰੇ ਨਾਲ ਇਸ ਪਿੰਡ ਦੇ ਸੱਜਣ ਖੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਕੀ ਸ਼ੁਭ ਨਾਂ ਜੀ?
ਸਤਿ ਸ੍ਰੀ ਅਕਾਲ ਜੀ। ਹਰਭਜਨ ਸਿੰਘ।
ਇਸੇ ਪਿੰਡ ਤੋਂ?
ਹਾਂਜੀ ਹਾਂਜੀ।
ਅੱਛਾ, ਬਸ ਮੈਂ ਤਾਂ ਉੱਥੇ ਬੋਰਡ ਪੜਿਆ ਵਾ, ਫਟਾਫਟ ਮੈਂ ਚਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂ ਤੇ ਮੈਂ ਪਹਿਲੀ ਵਾਰ ਹੀ ਇੱਥੇ ਆਇਆ, ਤੇ ਤੁਸੀਂ ਇੱਥੇ ਦਾ ਇਤਿਹਾਸ ਦੱਸੋ ਥੋੜਾ ਜਿਹਾ ਗੁਰਦੁਆਰਾ ਸਾਹਿਬ ਦਾ।
ਹਾਂਜੀ। ਹਾਂਜੀ, ਅਤੇ ਚਾਰ ਪਾਤਸ਼ਾਹੀਆਂ ਆਈਆਂ ਨੇ।
ਅੱਛਾ ਜੀ।
ਪਹਿਲੀ ਗੁਰੂ ਨਾਨਕ ਦੇਵ ਜੀ, ਫਿਰ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਤੇਗ ਬਹਾਦਰ ਜੀ ਗੁਰੂ ਗੋਬਿੰਦ ਸਿੰਘ ਅਤੇ ਪਰਿਕਰਮਾ ਕਰਕੇ ਇਮਲੀ ਦਾ ਦਰਖਤ ਲਾ ਗਏ ਸੀ ਇੱਥੇ, ਜਿਹੜਾ ਹਾਂ, ਜਿਹੜਾ ਵੀ ਅਜੇ ਮੌਜੂਦ ਹੈ।
ਤੇ ਗੁਰੂ ਗੋਬਿੰਦ ਸਿੰਘ ਜੀ। ਅੱਛਾ ਜੀ। ਅੱਛਾ, ਉਹ ਅੰਦਰ ਹੀ ਆ ਜੀ ਗੁਰਦੁਆਰਾ ਸਾਹਿਬ ਦੇ?
ਅ- ਅੰਦਰ ਦੇ ਆ, ਉਹਨਾਂ ਨੇ ਲਾ ਕੇ ਨਾ ਕੈਮੀਕਲ ਲਾ ਕੇ ਉਹਨੂੰ ਉਹਦੇ 'ਚ ਫਿੱਟ ਕਰਿਆ ਸ਼ੀਸ਼ੇ ਅੰਦਰ।
ਅੱਛਾ, ਸ਼ੀਸ਼ੇ ਦੇ ਅੰਦਰ।
ਹਾਂ, ਸ਼ੀਸ਼ੇ ਦੇ ਅੰਦਰ।
ਠੀਕ ਠੀਕ ਠੀਕ।
ਹਾਂ।
ਚਲੋ, ਧੰਨਵਾਦ ਆ ਤੁਹਾਡਾ ਜੀ ਇਸ ਚੈਨਲ ਤੇ।
ਚਲੋ ਸਾਨੂੰ ਵੀ ਸਾਨੂੰ ਵੀ ਮੌਕਾ ਮਿਲਿਆ।
ਇਹ ਜੀ ਆਪਾਂ ਗੁਰਦੁਆਰਾ ਸਾਹਿਬ ਤ੍ਰਿਵੇਣੀ ਸਾਹਿਬ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ। ਤੇ ਇੱਥੇ ਏਕਮਕਾਰ ਸਤਿਗੁਰ ਪ੍ਰਸਾਦ ਕਾਰ ਸੇਵਾ ਗੁਰਦੁਆਰਾ ਤ੍ਰਿਵੇਣੀ ਸਾਹਿਬ ਪਿੰਡ ਕਰਾਹ ਸਾਹਿਬ ਪਾਤਸ਼ਾਹੀ ਪਹਿਲੀ, ਛੇਵੀਂ, ਨੌਵੀਂ ਤੇ ਦਸਵੀਂ ਵਾ ਇੱਥੇ ਕਾਰ ਸੇਵਾ ਚੱਲਦੀਆਂ ਜੀ। ਧੰਨ ਧੰਨ ਆਪਣੇ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ। ਤੇ ਆਓ ਆਪਾਂ ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਅੰਦਰ ਆਪਾਂ ਪਹੁੰਚ ਚੁੱਕੇ ਹਾਂ ਤੇ ਆਪਾਂ ਅੰਦਰ ਨਤਮਸਤਕ ਹੋਵਾਂਗੇ। ਨਤਮਸਤਕ ਹੋਣ ਤੋਂ ਪਹਿਲਾਂ ਸਾਹਮਣੇ ਛੇਵੇਂ ਪਾਤਸ਼ਾਹ ਜੀ ਦੇ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦੇ ਨਿਸ਼ਾਨ ਸਾਹਿਬ ਝੂਲ ਰਿਹਾ। ਇੱਕ ਇੱਧਰ ਨਿਸ਼ਾਨ ਸਾਹਿਬ ਗੁਰੂ ਦੇ ਝੂਲ ਰਹੇ, ਇੱਕ ਦੂਸਰੇ ਪਾਸੇ ਜਿਹੜੇ ਨਿਸ਼ਾਨ ਸਾਹਿਬ ਝੂਲ ਰਹੇ ਆ। ਅੰਦਰ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਝਾਤ ਦਰਸ਼ਨ ਕਰਾਵਾਂਗਾ ਇੱਥੋਂ ਦੇ ਗੁਰਦੁਆਰਾ ਸਾਹਿਬ ਜੀ ਦਾ ਜਿਹੜਾ ਸੰਖੇਪ ਇਤਿਹਾਸ ਆ, ਉਹਦੇ ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ। ਸੰਗਤ ਜੀ, ਇਹ ਗੁਰਦੁਆਰਾ ਤ੍ਰਿਵੇਣੀ ਸਾਹਿਬ ਜੀ ਦਾ ਜਿਹੜਾ ਸੰਖੇਪ ਇਤਿਹਾਸ ਆ ਤੇ ਕਾਫੀ ਲੰਮਾ ਇਤਿਹਾਸ ਆ। ਇੱਥੇ ਪਹਿਲੇ ਪਾਤਸ਼ਾਹੀ, ਛੇਵੇਂ ਪਾਤਸ਼ਾਹੀ ਧੰਨ ਧੰਨ ਨੌਵੇਂ ਪਾਤਸ਼ਾਹੀ, ਧੰਨ ਧੰਨ ਦਸਵੇਂ ਪਾਤਸ਼ਾਹੀ ਜੀ ਇੱਥੇ ਆਏ ਸਨ ਤੇ ਇਹ ਇੱਕ ਇਤਿਹਾਸਿਕ ਪਵਿੱਤਰ ਸਥਾਨ ਆ। ਤੁਸੀਂ ਸੰਗਤ ਜੀ ਇਸ ਨੂੰ ਪੌਜ਼ ਕਰਕੇ ਪੜ੍ਹਨਾ ਤੇ ਬੜੇ ਪਿਆਰ ਸਤਿਕਾਰ ਨਾਲ ਜਿਹੜੀ ਇਹ ਗੁਰਦੁਆਰਾ ਤ੍ਰਿਵੇਣੀ ਸਾਹਿਬ ਦੀ ਵੀਡੀਓ ਆ, ਉਸ ਨੂੰ ਜ਼ਰੂਰ ਦੇਖਣਾ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਆ ਤੇ ਆਪਾਂ ਅੰਦਰ ਚੱਲਾਂਗੇ ਤੇ ਦਰਸ਼ਨ ਕਰਾਂਗੇ। ਤੁਸੀਂ ਵੱਡੀ ਭਾਗਾਂ ਵਾਲੇ ਹੋ, ਵਡਭਾਗੀ ਹੋ ਜੋ ਮੇਰੇ ਨਾਲ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਤੇ ਸਾਹਮਣੇ ਕਰਾਹ ਸਾਹਿਬ ਗੁਰਦੁਆਰਾ ਪਿੰਡ ਹੈ ਕਰਾਹ ਸਾਹਿਬ। ਇਹ ਕਰਾਹ ਸਾਹਿਬ ਦੇ ਵਿੱਚ ਹੀ ਜੋ ਗੁਰਦੁਆਰਾ ਤ੍ਰਿਵੇਣੀ ਸਾਹਿਬ ਹੈ, ਇਹ ਇੱਥੇ ਸੁਸ਼ੋਭਿਤ ਆ। ਆਪਾਂ ਅੰਦਰ ਨਤਮਸਤਕ ਹੋਵਾਂਗੇ ਤੇ ਦਰਸ਼ਨ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਚਾਰ ਪਾਤਸ਼ਾਹੀਆਂ ਜੀ ਇੱਥੇ ਆਈਆਂ ਸਨ। ਇਹ ਇੱਕ ਇਤਿਹਾਸਕ ਸੰਗਤ ਜੀ ਇਤ ਸਥਾਨ ਆ ਤੇ ਮੈਂ ਕੁਦਰਤੀ ਲੰਘਿਆ ਜਾ ਰਿਹਾ, ਮੈਨੂੰ ਇਸ ਗੁਰਦੁਆਰਾ ਸਾਹਿਬ ਦਾ ਨਹੀਂ ਸੀ ਪਤਾ ਤੇ ਇਸ ਕਰਕੇ ਮੈਂ ਉਸੇ ਵੇਲੇ ਇੱਧਰ ਨੂੰ ਮੋੜਿਆ ਤੇ ਮੈਂ ਦਰਸ਼ਨ ਕਰਨ ਲਈ ਇੱਥੇ ਆ ਪਹੁੰਚਿਆ। ਤੁਸੀਂ ਵਡਭਾਗੀ ਹੋ ਜੋ ਮੇਰੀ ਇਸ ਵੀਡੀਓ ਰਾਹੀਂ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਤੇ ਇੱਧਰ ਵੀ ਸਾਈਡ ਤੇ ਜਿਹੜੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ, ਆਪਾਂ ਦਰਸ਼ਨ ਕਰਾਂਗੇ। ਤੇ ਵਾਹਿਗੁਰੂ ਜੀ। ਸੰਗਤ ਜੀ, ਇਹ ਦੂਸਰਾ ਨਿਸ਼ਾਨ ਸਾਹਿਬ ਜੋ ਕਿ ਝੂਲ ਰਹੇ ਨੇ। ਤੁਹਾਨੂੰ ਦੱਸਿਆ ਸੀ ਵੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਜਿੱਥੇ ਵੀ ਆਉਂਦੇ ਨੇ, ਉੱਥੇ ਦੋ ਨਿਸ਼ਾਨ ਸਾਹਿਬ ਹੁੰਦੇ ਨੇ, ਇੱਕ ਮੀਰੀ ਦਾ ਤੇ ਇੱਕ ਪੀਰੀ ਦਾ ਜੀ। ਤੇ ਆਓ ਆਪਾਂ ਅੰਦਰ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਵਾਂਗੇ। ਸਭ ਤੋਂ ਪਹਿਲਾਂ ਧਨਾਸਰੀ ਮਹੱਲਾ ਪੰਜਵਾਂ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਆਪਾਂ ਅੰਦਰ ਚੱਲਦੇ ਹਾਂ, ਨਤਮਸਤਕ ਹੋਵਾਂਗੇ। ਤੁਹਾਡੇ ਦਰਸ਼ਨ ਕਰੋ ਵਾਹਿਗੁਰੂ ਦੇ ਚਰਨਾਂ 'ਚ ਤੁਹਾਡੀ ਜਿਹੜੀ ਹਾਜ਼ਰੀ ਉਹ ਲੱਗ ਚੁੱਕੀ ਹੈ। ਸਭ ਤੋਂ ਪਹਿਲਾਂ ਆਪਾਂ ਜੋਤ ਸਾਹਿਬ ਇੱਥੇ ਜਗ ਰਹੇ ਨੇ, ਦਰਸ਼ਨ ਕਰੋ ਸੰਗਤ ਜੀ, ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਦੇ ਚਰਨਾਂ 'ਚ ਜੋਦੜੀਆਂ ਬੇਨਤੀਆਂ ਕਰਾਂਗੇ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ 'ਚ ਨੌ ਨਿਧਾਂ ਬਾਰਾਂ ਸਿੱਧਾਂ ਹੋਣ, ਕੰਮ ਕਾਰ ਦਿਨ ਦੁੱਗਣੀ ਰਾਤ ਚੌਗਣੀ, ਦੁੱਖਾਂ ਕਲੇਸ਼ਾਂ ਤੋਂ ਨਾਸ ਹੋਵੇ ਜੀ। ਇਹ ਗੁਰਦੁਆਰਾ ਤ੍ਰਿਵੇਣੀ ਸਾਹਿਬ ਤੇ ਆਪਾਂ ਨਤਮਸਤਕ ਹੋਣ ਲੱਗੇ ਹਾਂ ਤੇ ਆਪ ਸਭ ਦੀ ਜਿਹੜੀ ਹਾਜ਼ਰੀ ਇੱਥੇ ਪ੍ਰਵਾਨ ਹੋ ਚੁੱਕੀ।
ਤੇ ਫਾਈਨਲੀ ਹਾਂ ਨਤਮਸਤਕ ਹੋ ਚੁੱਕੇ ਹਾਂ। ਬਹੁਤ ਸੋਹਣੇ ਅੰਦਰ ਗੁਰਦੁਆਰਾ ਸਾਹਿਬ ਬਣੇ ਹੋਏ ਆ, ਪਰਦੇ ਵਗੈਰਾ ਬਹੁਤ ਸੋਹਣੇ ਲੱਗੇ ਹੋਏ ਆ। ਤੁਸੀਂ ਦਰਸ਼ਨ ਕਰੋ ਤੇ ਅੰਦਰ ਪੱਥਰ ਹੀ ਪੱਥਰ ਤੇ ਸਜਾਵਟੀ ਝੂਮਰ ਤੁਸੀਂ ਦੇਖ ਰਹੇ ਹੋ, ਰੰਗ ਬਰੰਗੇ ਸੱਤ ਰੰਗੇ ਇਹ ਇੱਥੇ ਲੱਗੇ ਹੋਏ ਆ। ਏਸੀ ਹਾਲ ਆ ਜੀ ਇਹ, ਤੇ ਮੈਨੂੰ ਲੱਗਦਾ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊ ਸੰਗਤ ਨੂੰ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੜੇ ਸੁੰਦਰ ਰੁਮਾਲਾ ਸਾਹਿਬ ਵਿੱਚ ਬਿਰਾਜਮਾਨ ਨੇ। ਬਹੁਤ ਸੋਹਣਾ, ਮੈਂ ਬਿਲਕੁਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਖੜਾ ਦਰਸ਼ਨ ਕਰ ਰਿਹਾ ਤੇ ਆਪ ਸਭਨਾਂ ਦੀਆਂ ਬੇਨਤੀਆਂ ਜੋਦਰੀਆਂ ਕਰ ਰਿਹਾ ਵੀ ਧੰਨ ਧੰਨ ਚਾਰੇ ਪਾਤਸ਼ਾਹ ਤੁਹਾਨੂੰ ਦਿਨ ਦਿਨ ਦੁੱਗਣੀ ਰਾਤ ਚੌਗਣੀ ਬਖਸ਼ਿਸ਼ ਕਰਨ। ਆਪ ਸਭ ਦੀਆਂ ਜਿਹੜੀਆਂ ਇੱਥੇ ਬੇਨਤੀਆਂ ਪ੍ਰਵਾਨ ਹੋ ਗਈਆਂ ਨੇ ਜੀ, ਦਰਸ਼ਨ ਕਰੋ। ਆਪਣੇ ਨਾਲ ਇੱਥੇ ਦੇ ਸੇਵਾਦਾਰ ਸਾਹਿਬ ਮੌਜੂਦ ਨੇ। ਆਪਾਂ ਗੁਰਦੁਆਰਾ ਤ੍ਰਿਵੈਣੀ ਸਾਹਿਬ ਕਰਾਹ ਸਾਹਿਬ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਆ ਤੇ ਆਪਾਂ ਇੱਥੇ ਦੇ ਜਿਹੜੇ ਸੇਵਾਦਾਰ ਸਾਹਿਬ ਨਵੇਂ ਨਿਯੁਕਤ ਨੇ, ਇਹਨਾਂ ਨਾਲ ਆਪਾਂ ਗੱਲ ਕਰਾਂਗੇ। ਇੱਥੇ ਦੇ ਇਤਿਹਾਸ ਬਾਰੇ ਇਹ ਆਪਾਂ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।
ਸਿੰਘ ਸਾਹਿਬ, ਸਾਨੂੰ ਇੱਥੇ ਦੇ ਇਤਿਹਾਸ ਬਾਰੇ ਦੱਸੋ ਵੀ ਕਿਹੜੇ ਕਿਹੜੇ ਪਾਤਸ਼ਾਹੀ ਜੀ ਇੱਥੇ ਆਏ ਸਨ।
ਤੇ ਇੱਥੇ ਆਏ ਸਨ ਗੁਰੂ ਨਾਨਕ ਦੇਵ ਜੀ।
ਪਹਿਲੇ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ
ਹਾਂਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਫਿਰ ਉਸ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਛੇ ਪਾਤਸ਼ਾਹ ਜੀ, ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਜੀ।
ਛੇਵੇਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਥੇ ਆਏ ਸਨ।
ਹਾਂਜੀ, ਤੇ ਦਸਵੇਂ, ਹਾਂਜੀ,
ਠੀਕ ਹੈ ਜੀ। ਇੱਥੇ ਜਿਹੜੀ ਦਾ- ਉਹ ਕੀ ਕਹਿੰਦੇ ਨੇ, ਨਿੰਮ ਲਾਈ ਸੀ ਉਹਨਾਂ ਨੇ, ਕੀ ਕਿਹੜਾ ਰੁੱਖ ਲਾਇਆ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ?
ਇੱਥੇ ਜੀ ਦਸਵੇਂ ਪਾਤਸ਼ਾਹ ਨੇ ਇਮਲੀ ਦਾ ਦਰਖਤ ਲਾਇਆ ਸੀ।
ਹਾਂ, ਉਹ ਇੱਥੇ ਹੈ ਸੁਸ਼ੋਭਿਤ ਆ ਜੀ ਉਹ?
ਹਾਂਜੀ, ਉਹ ਸ਼ੋਭਿਤ ਹੈ ਜੀ।
ਅੱਛਾ ਜੀ,
ਉਹਨੂੰ ਸ਼ੀਸ਼ੇ ਬਾਬਾ ਜੀ ਕਾਰ ਸੇਵਾ ਵਾਲਿਆਂ ਨੇ ਸ਼ੀਸ਼ੇ ਜੜ ਕੇ ਰੱਖਿਆ ਹੈ ਜੀ।
ਅੱਛਾ ਜੀ, ਅੱਛਾ ਜੀ। ਤੇ ਉਹ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸੁਸ਼ੋਭਿਤ ਆ।
ਤੇ
ਤੇ ਸੰਗ- ਚਲੋ ਸੰਗਤਾਂ ਨੂੰ ਮੈਂ ਉਹ ਵੀ ਦਰਸ਼ਨ ਕਰਾਵਾਂਗਾ ਹੁਣੇ।
ਹਾਂਜੀ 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 ਹਾਂਜੀ।
ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ।
ਤਾਂ ਵੀ ਇੱਥੇ ਜੁੜੀਆਂ ਹੋਈਆਂ ਨੇ। ਬੀਬੀ ਜੀ ਇੱਥੋਂ ਆਏ ਹੋਣੇ ਆ, ਸਾਹਮਣੇ ਪਿੰਡ ਕਰਾਹ ਸਾਹਿਬ ਦੇ ਵਿੱਚੋਂ ਹੀ ਆਏ ਹੋਏ ਨੇ ਤੇ ਸੰਗਤਾਂ ਇੱਥੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਤੇ ਸਾਹਮਣੇ ਆਪਾਂ ਇਸ ਲਈ ਆਪਾਂ ਜਿਹੜੇ ਦਰਸ਼ਨ ਕਰ ਰਹੇ ਤੇ ਬਾਹਰ ਚੱਲਦੇ ਹਾਂ। ਤੇ ਤੁਹਾਨੂੰ ਜਿਹੜਾ ਇੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਇਮਲੀ ਦਾ ਬੂਟਾ ਲਾ ਗਏ ਸਨ, ਉਹ ਵੀ ਇੱਥੇ ਸੁਸ਼ੋਭਿਤ ਆ, ਜੋ ਕਿ ਕਾਰ ਸੇਵਾ ਵਾਲੇ ਬਾਬਾ ਜੀਆਂ ਨੇ ਉਹਨੂੰ ਸ਼ੀਸ਼ੇ ਵਿੱਚ ਜੜਾ ਕੇ ਰੱਖਿਆ ਹੋਇਆ। ਆਪਾਂ ਉਸਦੇ ਦਰਸ਼ਨ ਕਰਾਂਗੇ ਤੇ ਬ- ਆਪਾਂ ਫਾਈਨਲੀ ਬਾਹਰ ਆ, ਆਪਾਂ ਨੇ ਨਾਲ ਜਿਹੜੇ ਸਿੰਘ ਸਾਹਿਬ ਇੱਥੇ ਦੇ ਡਿਊਟੀ ਕਰਦੇ ਨੇ, ਉਹਨਾਂ ਦੇ ਨਾਲ ਚੱਲਦੇ ਆ ਤੇ ਆਪਾਂ ਇਮਲੀ ਦੇ ਬੂਟੇ ਦੇ ਜਿਹੜੇ ਦਰਸ਼ਨ ਕਰਾਂਗੇ। ਸੰਗਤ ਜੀ, ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਇਹਦੀ ਜਿਹੜੀ ਕੰਮ ਜਿਹੜਾ ਹੈਗਾ ਉਹ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿਹੜੀ ਇਹਦੀ ਦੇਖ ਰੇਖ ਹੁੰਦੀ ਹੈ। ਤੇ ਕਾਰ ਸੇਵਾ ਵਾਲੇ ਤੁਹਾਨੂੰ ਮੈਂ ਬਾਹਰ ਦੱਸ ਹੀ ਦਿੱਤਾ ਸੀ, ਉਹ ਜਿਹੜੀ ਕਾਰ ਸੇਵਾ ਜਿਨ੍ਹਾਂ ਦਾ ਬਾਬਾ ਜੀ ਦੇ ਇੱਥੇ ਚੱਲਦੀ ਪਈਆਂ ਨੇ। ਆਓ ਆਪਾਂ ਹੁਣ ਆਪਾਂ ਨੂੰ ਜਿਹੜੇ ਸਿੰਘ ਸਾਹਿਬ ਆ ਇਹ ਇਮਲੀ ਦੇ ਬੂਟੇ ਜਿਹੜੇ ਦਰਸ਼ਨ ਕਰਾਉਣਗੇ। ਇਹ ਇੱਥੇ ਸੁਸ਼ੋਭਿਤ ਆ ਜੀ। ਕੋਈ ਨਹੀਂ, ਬਸ ਏਦਾਂ ਹੀ ਆਪਾਂ ਇਹ ਸਾਹਮਣੇ ਤੁਸੀਂ ਦਰਸ਼ਨ ਕਰਦੇ ਹੋ, ਨਵਾਂ ਜਿਹੜਾ ਹੈ ਇਹ ਸੰਗਤ ਜੀ ਲੰਗਰ ਹਾਲ ਬਣਿਆ ਹੋਇਆ ਹੈਗਾ ਤੇ ਆਪਾਂ ਦੂਰੋਂ ਦਰਸ਼ਨ ਕਰ ਲੈਂਦੇ ਹਾਂ। ਤੇ ਆ ਬੜਾ ਵਧੀਆ ਜਿਹੜਾ ਇੰਗਲਿਸ਼ ਸਟਾਈਲ ਹੱਥ ਧੋਣ ਦਾ ਤੇ ਭਾਂਡੇ ਧੋਣ ਦਾ ਤੁਸੀਂ ਸਟਾਈਲ ਦੇਖੋ, ਜਿਹੜਾ ਬੜਾ ਵਧੀਆ ਬਣਿਆ ਹੋਇਆ। ਸਾਹਮਣੇ ਕਾਫੀ ਵੱਡਾ ਜਿਹੜਾ ਲੰਗਰ ਹਾਲ ਗੁਰੂ ਘਰ ਦੇ ਵਿੱਚ ਤ੍ਰਿਵੇਣੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ ਜੀ। ਆਓ ਆਪਾਂ ਅੱਗੇ ਚੱਲ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਇਮਲੀ ਦੇ ਬੂਟੇ ਦੇ। ਤੇ ਇਹ ਵੀ ਸਾਰਾ ਜਿਹੜਾ ਏਰੀਆ ਹੈ ਇੱਥੇ ਦਾ। ਕਿੰਨੇ ਸਿੰਘ ਸਾਹਿਬ, ਕਿੰਨੇ ਕਿੱਲੇ ਜਿਹੜੀ ਜ਼ਮੀਨ ਇੱਥੇ ਦੇ ਗੁਰਦੁਆਰਾ ਸਾਹਿਬ ਦੇ?
ਚਾਲੀ ਪੰਜਾਹ।
ਇਸ ਜਿਹੜੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਜੀ ਚਾਲੀ ਕਿੱਲੇ ਹੈ ਜੀ। ਪੰਜ ਕਿੱਲੇ ਦਾ ਗੁਰਦੁਆਰਾ ਸਾਹਿਬ ਹੀ ਬਣਿਆ ਹੋਇਆ ਹੈ ਸੁਸ਼ੋਭਿਤ ਆ ਜਿੱਥੇ। ਤੇ ਆਓ ਆਪਾਂ ਜਿਹੜਾ ਇਮਲੀ ਦਾ ਜਿਹੜਾ ਬੂਟਾ ਸੀਗਾ, ਜਿਹੜਾ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਉਹ ਫਿਰ ਜਿਹੜਾ ਇਮਲੀ ਦਾ ਬੂਟਾ ਸੀ ਉਹ ਜਿਹੜਾ ਨਾ ਕੈਮੀਕਲ ਲਾ ਕੇ ਇੱਥੇ ਹੁਣ ਮੁੱਢ ਜ਼ਿਆਦਾ ਰਹਿ ਗਿਆ ਹੈਗਾ। ਤੇ ਤੁਸੀਂ ਇਹਦੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜਾ ਇਮਲੀ ਦਾ ਬੂਟਾ ਉਹਨਾਂ ਦੇ ਹੱਥੀਂ ਲੱਗਾ ਸੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੀਂ, ਉਹ ਇੱਥੇ ਸੁਸ਼ੋਭਿਤ ਆ। ਇਹ ਜਿਹੜਾ ਉਹ ਖਤਮ ਹੋ ਜਾਣੀ ਕਿ ਖ- ਖਰਾਬ ਹੋ ਗਿਆ ਸੀ, ਉਸ ਨੂੰ ਫਿਰ ਕੈਮੀਕਲ ਲਾ ਕੇ ਜਿਹੜਾ ਉਹਦਾ ਮੁੱਢ ਸੀ ਇੱਥੇ ਰੱਖਿਆ ਹੋਇਆ। ਤੁਸੀਂ ਦਰਸ਼ਨ ਕਰੋ। ਤੁਸੀਂ ਆਪ ਵੀ ਸੰਗਤ ਜੀ ਇੱਥੇ ਆ ਕੇ ਜਿਹੜੇ ਦਰਸ਼ਨ ਕਰਨੇ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ ਤੁਹਾਡੀ ਜਿਹੜੀ ਹਾਜ਼ਰੀ ਇੱਥੇ ਲੱਗ ਗਈ ਆ, ਤੁਹਾਡੇ ਕੰਮਾਂ ਕਾਰਾਂ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ। ਇਹਦੇ ਨਾਲ ਹੀ ਜਿਹੜੀ ਮੈਂ ਵੀਡੀਓ ਆ ਇੱਥੇ ਹੀ ਸਮਾਪਤ ਕਰਦਾ। ਤੁਸੀਂ ਮੇਰਾ YouTube channel ਦੇਖ ਰਹੇ ਸੀ ਤੇ ਇਹਦੇ ਨਾਲ ਹੀ ਮੈਂ ਇਹ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦਾ। Please like, share and comments ਔਰ ਸਬਸਕ੍ਰਾਈਬ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਕਰਕੇ ਤਾਂ ਜੋ ਜਿਹੜੀ ਮੇਰੀ ਆਉਣ ਵਾਲੀ ਵੀਡੀਓ ਹੁੰਦੀ ਆ ਉਹ ਤੁਹਾਡੇ ਤੱਕ ਈਜ਼ੀਲੀ ਪਹੁੰਚ ਸਕੇ। ਤੇ ਕੋਈ ਬੋਲਦਿਆਂ ਮੱਖੀਆਂ ਲੜ ਰਹੀਆਂ, ਇਸ ਕਰਕੇ ਮੈਂ ਗਰਦਨ ਜੀ ਹਿਲਾ ਲਈ ਹੈ ਜੀ। ਅਹ ਕੋਈ ਬੋਲਦਿਆਂ ਵੱਧ ਘੱਟ ਬੋਲਿਆ ਗਿਆ, ਗਲਤੀ ਨਾਲ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ ਜੀ। ਦਾਸ ਨੂੰ ਇੱਥੇ ਹੀ ਵੀਡੀਓ ਸਮਾਪਤ ਕਰਨ ਦੀ ਆਗਿਆ ਦੇਣਾ ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ ਜੀ।